ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਦੇਖੋ ਸਿੰਘ ਸਾਹਿਬ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਬਹੁਤ ਚੰਗੀ ਗੱਲ ਕਰ ਰਹੇ ਹੋ ਹਨਾ। ਮੇਰੀ ਪਹਿਲਾਂ ਵੀ ਕਈ ਵਾਰੀ ਤੁਹਾਡੇ ਨਾਲ ਗੱਲਬਾਤ ਹੋਈ ਆ।
ਹਾਂਜੀ।
ਵਿਚਾਰਾਂ ਦੀ ਸਾਂਝ ਜ਼ਰੂਰੀ ਆ, ਟਕਰਾਰ ਦੀ ਜਗ੍ਹਾ ਵਿਚਾਰ ਕਰਨਾ ਬਹੁਤ ਜ਼ਰੂਰੀ ਆ। ਅੱਜ ਕੱਲ੍ਹ ਸਿੱਖ ਕੌਮ ਆ ਜਿਹੜੀ, ਉਹ ਵਿਚਾਰ ਘੱਟ ਤੇ ਟਕਰਾਰ ਜ਼ਿਆਦਾ ਕਰ ਰਹੀ ਆ।
ਹਾਂਜੀ।
ਤੇ ਜਿਹੜੀ ਅਹ, ਭਾਈ ਜਗਮੋਹਨ ਸਿੰਘ ਜੀ ਗੱਲ ਕਰ ਰਹੇ ਨੇ ਆਪਣੇ ਕਿ ਉਦਾਸੀਨ ਜਾਂ ਹੋਰ ਸ਼ੇਰ ਸਿੰਘ ਨਿਹੰਗ ਦੀ ਗੱਲ ਕਰ ਰਹੇ ਨੇ,
ਹੂੰ
ਪਹਿਲੀ ਗੱਲ ਤਾਂ ਇਹ ਆ, ਜਦੋਂ ਬਾਬੇ ਨਾਨਕ ਨੇ ਠੁਕਰਾ ਹੀ ਦਿੱਤਾ ਆਪਣੇ ਪੁੱਤ ਨੂੰ, ਜਦੋਂ ਬਾਬੇ ਨਾਨਕ ਦੇ ਰਾਹ ਤੇ ਬਾਬੇ ਨਾਨਕ ਦਾ ਪੁੱਤ ਨਹੀਂ ਚੱਲਿਆ, ਤਾਂ ਮੈਨੂੰ ਲੱਗਦਾ ਵੀ ਜਿੰਨੇ ਕੁ ਸਿੱਖ ਸਿੱਖ ਨੇ ਨਾ, ਸਿੱਖ ਜਿਹੜੇ ਬਾਬੇ ਨਾਨਕ ਦੇ ਸਿੱਖ ਨੇ, ਉਹ ਇਹ ਸਮਝਦੇ ਹੋਣਗੇ ਕਿ ਨਿਹੰਗਾਂ ਨਾਲ ਸਾਡਾ ਕੀ ਰਿਸ਼ਤਾ ਗਾ, ਉਦਾਸੀਨਾਂ ਨਾਲ ਸਾਡਾ ਕੀ ਰਿਸ਼ਤਾ।
ਵੈਰੀ ਗੁੱਡ।
ਤੇ ਉਦੋਂ ਬਾਅਦ ਲਾਸਟ ਸਾਡੇ ਦਸਮ ਪਿਤਾ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦੇ ਜਿਨ੍ਹਾਂ ਦਾ ਇਹ ਕਹਿੰਦੇ ਨੇ ਬਚਿੱਤਰ ਨਾਟਕ ਲਿਖਿਆ, ਜਿਹਨੂੰ ਤੁਸੀਂ ਰੋਜ਼ ਨਕਾਰਦੇ ਹੋ, ਜਿਹਦੇ ਤੇ ਰੋਜ਼ ਚਰਚਾ ਕਰਦੇ ਹੋ, ਉਹ ਉਹਦੇ ਜਿਹੜੇ ਸਿੱਖ ਨੇ ਉਹ ਚੰਗੀ ਤਰ੍ਹਾਂ ਸਮਝਦੇ ਨੇ।
ਹੂੰ
ਪਰ ਹੁਣ ਗੱਲ ਇਹ ਆ ਵੀ ਇੱਕ ਦਿਨ ਨਾ ਮੈਂ ਤੁਹਾਡਾ ਸ਼ਾਇਦ ਪਿਛਲੇ ਹਫ਼ਤੇ ਦਾ ਪ੍ਰੋਗਰਾਮ ਹੋਵੇ ਜਾਂ ਉਦੋਂ ਪਿਛਲੇ ਦਾ, ਮੈਂ ਤੁਹਾਡਾ ਉਹ ਪ੍ਰੋਗਰਾਮ ਸੁਣ ਰਿਹਾ ਸੀ, ਉਹਦੇ 'ਚ ਗੱਲ ਕਰ ਰਿਹਾ ਸੀ ਕਿ ਜਿਹੜੇ ਬਾਹਰੋਂ ਆ ਕੇ ਸਿੱਖ ਧਰਮ ਦੇ ਵਿੱਚ ਧਰਮ ਨੂੰ ਅਪਣਾ ਲੈਂਦੇ ਨੇ ਤੇ ਉਦੋਂ ਬਾਅਦ ਸਿੱਖ ਧਰਮ ਨੂੰ ਮਾੜਾ ਚੰਗਾ ਕਹਿੰਦੇ ਨੇ। ਜਿਵੇਂ ਸਿੱਖ ਧਰਮ ਦੇ ਵਿੱਚ ਕਈ ਬੰਦੇ ਨੇ ਇਸ ਸਮੇਂ ਜਿਹੜੇ ਕਹਿੰਦੇ ਨੇ ਵੀ ਸਾਡੇ ਤੋਂ ਬਿਨਾਂ ਸਿੱਖ ਧਰਮ ਅੱਗੇ ਚੱਲ ਹੀ ਨਹੀਂ ਸਕਦਾ, ਵਿੱਕੀ ਥੋਮਸ ਹੋ ਗਿਆ, ਅੰਮ੍ਰਿਤਪਾਲ ਮਹਿਰੋਂ ਹੋ ਗਿਆ, ਇੱਦਾਂ ਦੇ ਬਹੁਤ ਬੰਦੇ ਨੇ ਹਨਾ।
ਹੂੰ ਹੂੰ ਹੂੰ
ਇਹ ਬਹਿ ਰੂਪੀਏ ਨੇ, ਇਹ ਬਹੁ ਰੂਪੀਆਂ ਨੇ, ਕੰਮ ਹੋਰ ਕੋਈ ਨਹੀਂ, ਸਿੱਖੀ ਨੂੰ ਤਾਂ ਇੱਕ ਢਾਲ ਬਣਾ ਰੱਖਿਆ ਆਪਣੀ।
ਹੂੰ
ਜਿਨ੍ਹਾਂ ਨਾਲ ਤੁਸੀਂ ਮੱਥਾ ਮਾਰ ਰਹੇ ਹੋ, ਇਹ ਮੱਥਾ ਕੋਈ ਮਾਰਨ ਦੀ ਮੈਨੂੰ ਲੱਗਦਾ ਲੋੜ ਨਹੀਂ। ਇੱਕ ਨਾ ਪੰਜਾਬੀ 'ਚ ਕਹਾਵਤ ਆ ਭਾਜੀ, ਮੈਂ ਵੈਸੇ ਗੁਰਮਤਿ ਦੇ ਵਿੱਚ ਜਿਹੜੀਆਂ ਗੱਲਾਂ ਕਰ ਰਿਹਾ ਗਾ, ਮੈਨੂੰ ਓਨਾ ਗਿਆਨ ਨਹੀਂ, ਉਨੀ ਭਾਸ਼ਾ ਨਹੀਂ ਹੈਗੀ ਵੀ ਮੈਂ ਹਾਂ ਗੁਰਮਤਿ ਦੇ ਅਹ ਧਾਰਨੀ ਹੋ ਕੇ ਜਾਂ ਉਹਦੇ ਅਹ ਅਸੂਲਾਂ ਦੇ ਨਾਲ ਜਾਂ ਉੱਦਾਂ ਦੀ ਗੱਲ ਕਰ ਸਕਾਂ। ਪਰ ਪੰਜਾਬੀ 'ਚ ਬਜ਼ੁਰਗਾਂ ਦੀ ਅਕਸਰ ਪਿੰਡਾਂ 'ਚ ਕਹਾਵਤ ਹੁੰਦੀ ਹੈ, ਕਹਿੰਦੇ ਮੱਝ ਮੂਹਰੇ ਬੀਨ ਵਜਾਉਣੀ ਬੇਵਕੂਫੀ ਆ।
ਹੂੰ
ਇਹ ਤੁਸੀਂ ਮੱਝ ਮੂਹਰੇ ਬੀਨ ਵਜਾ ਰਹੇ ਹੋ, ਗੁਰੂ ਦੇ ਸਿੱਖਾਂ ਨੂੰ ਜਗਾਉਣ ਦੀ ਲੋੜ ਨਹੀਂ ਹੈਗੀ। ਜਿਹੜੇ ਜਿਹੜੇ ਕਿਸੇ ਲਾਲਚ ਨੂੰ ਆ ਨਿਹੰਗਾਂ ਦੀ ਗੱਲ ਤੁਹਾਨੂੰ ਦੱਸ ਦਿਆਂ, ਨਿਹੰਗ ਨਾ ਥੋੜਾ ਸਮਾਂ ਪਹਿਲਾਂ ਇੱਕ ਟ੍ਰੇਨ ਚੱਲੀ ਸੀਗੀ, ਕਹਿੰਦੇ ਨਿਹੰਗਾਂ ਨੂੰ ਸਫ਼ਰ ਫ੍ਰੀ ਆ, ਹਜ਼ੂਰ ਸਾਹਿਬ ਦੀ ਯਾਤਰਾ ਫ੍ਰੀ ਆ।
ਹੂੰ
ਜਿਹੜਾ ਸਾਰੇ ਪਿੰਡ ਚੋਂ ਕੱਢਿਆ ਵੱਢਿਆ ਬੰਦਾ ਹੁੰਦਾ ਸੀ, ਕਿਸੇ ਲੋਟ ਕਿਸੇ ਦਾ ਕੋਈ ਕੰਮ ਨਹੀਂ ਸੀ, ਉਹ ਕੀ ਕਰਦਾ, ਇੱਕ ਕਿਰਪਾਨ ਲੈ ਲੈਣੀ ਸੌਖੀ, ਇੱਕ ਮਾਲਾ ਪਾ ਲੈਣੀ, ਇੱਕ ਹੱਥ 'ਚ ਬਰਛਾ ਫੜ ਕੇ ਪਾ ਕੇ ਲੀਲਾ ਚੋਲਾ, ਟ੍ਰੇਨ ਚੜ੍ਹ ਜਾਣਾ, ਭੁੱਕੀ ਲਿਆਉਣੀ, ਫੀਮ ਲਿਆਉਣੀ, ਹਜ਼ੂਰ ਸਾਹਿਬ ਦੀ ਯਾਤਰਾ। ਇਹਨੂੰ ਕਹਿੰਦੇ ਨੇ ਨਿਹੰਗ ਸਿੰਘ। ਨਿਹੰਗ ਸਿੰਘਾਂ ਦਾ ਪਿਛੋਕੜ ਤਾਂ ਫਰੋਲੋ ਵੀ ਨਿਹੰਗ ਸਿੰਘ ਹੈ ਕੌਣ ਨੇ।
ਪੰਜਾਹ ਬੰਦਿਆਂ ਨੂੰ ਮੈਂ ਪਰਸਨਲੀ ਤੌਰ ਤੇ ਇਹੋ ਜਿਹਿਆਂ ਨੂੰ ਜਾਣਦਾ ਜਿਹੜੇ ਆਪਦੇ ਆਪ ਨੂੰ ਬਾਬੇ ਕਹਿੰਦੇ ਨੇ। ਕਦੇ ਉਹ ਰਾੜਾ ਸਾਹਿਬ ਸੰਪਰਦਾ ਨਾਲ ਜੋੜਦੇ ਨੇ ਆਪਦੇ ਆਪ ਨੂੰ, ਕਦੇ ਉਹ ਵਿਧੀ ਚੰਦੀਏ ਕਹਾਉਂਦੇ ਨੇ, ਕਦੇ ਉਹ ਕਿਸੇ ਮਾਤਾ ਦੀ ਚੌਂਕੀ ਲਾਉਂਦੇ ਆ ਤੇ ਕਦੇ ਕਿਸੇ ਪੀਰ ਦੀ ਚੌਂਕੀ ਲਾਉਂਦੇ ਆ ਉਹ।
ਹੂੰ।
ਇੱਕ ਨੂੰ ਅੱਜ ਹੀ ਮੈਂ ਹੁਣੇ ਮਿਲ ਕੇ ਹਟਿਆ ਇੱਕ ਘੰਟਾ ਪਹਿਲਾਂ। ਉਹ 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 ਬੰਦਾ ਕਹਿੰਦਾ ਨਾ, ਮੈਂ ਉਹ ਇੱਕ ਹਾਸੇ ਵਾਲੀ ਗੱਲ ਆ ਕਰ ਲਾਂ ਜੀ ਜੇ ਤੁਹਾਡੇ ਕੋਲੇ ਥੋੜਾ ਜਿਹਾ ਟਾਈਮ ਹੈਗਾ।
ਹਾਂਜੀ ਹਾਂਜੀ, ਕਰ ਲਓ ਕਰ ਲਓ।
ਹਾਂ, ਉਹ ਬੰਦਾ ਗਾ, ਬੰਦੇ ਦੀ ਉਮਰ ਹੈਗੀ ਆ ਤਕਰੀਬਨ ਪੰਜਾਹ ਸਾਲ ਦੇ ਲਗਭਗ, ਜਾਣ ਵਾਲਾ ਹੋ ਗਿਆ, ਜਿਹਨੂੰ ਗੇ ਨਹੀਂ ਕਹਿੰਦੇ ਨਾ, ਗੇ ਟਾਈਪ, ਉਦਾਂ ਦੇ ਪਿੰਡਾਂ 'ਚ ਹੁੰਦੇ ਨੇ ਅਕਸਰ।
ਹੂੰ ਹੂੰ। ਹੂੰ।
ਤੇ ਉਹ ਗੱਲਾਂ ਬਾਤਾਂ ਚੱਲਦੀਆਂ ਸੀ, ਕਹਿੰਦੇ ਵੀ ਉਹ ਬੰਦਾ ਤੁਰਿਆ ਜਾਂਦਾ ਗਾ, ਗੱਲਾਂ ਵੀ ਉਹ ਚੌਂਕੀ ਲਾਉਂਦਾ ਗਾ ਬਾਬਾ।
ਹੂੰ।
ਕੋਈ ਬੰਦੇ ਨੇ ਉਹਨੂੰ ਹਾਕ ਮਾਰੀ, ਕਹਿੰਦੇ ਬਾਬਾ ਜੀ ਐਂ ਕਰਕੇ ਵੀ ਹੁਣ ਤੁਸੀਂ ਚੌਂਕੀ ਚੌਂਕੀ ਨਹੀਂ ਲਾਉਂਦੇ। ਉਹ ਕਹਿੰਦਾ ਵੀ ਮੈਂ ਚੌਂਕੀ ਹੁਣ ਤਾਂ ਨਹੀਂ ਲਾਉਂਦਾ। ਚੋਲਾ ਉਹਦੇ ਪਾਇਆ ਵਾ ਸੀ ਉਸ ਸਮੇਂ ਭਗਵਾਂ, ਮੱਥੇ ਤੇ ਟਿੱਕਾ ਵੀ ਲਾਇਆ ਵਾ ਸੀ, ਜਾਣੀ ਕਿ ਹੱਥ 'ਚ ਮਾਲਾ ਮੂਲਾ ਨਹੀਂ ਸੀ।
ਹੂੰ। ਹੂੰ ਹੂੰ।
ਕਹਿੰਦਾ ਹੁਣ ਮੈਂ ਨਾ ਲੁਧਿਆਣੇ ਜਾਂਦਾ ਹੁੰਦਾ ਰੋਜ਼ ਬੱਸ 'ਚ, ਲੁਧਿਆਣੇ ਨੂੰ ਲੁਧਿਆਣਾ ਕਹਿੰਦੇ ਨੇ ਅਕਸਰ ਲੋਕ।
ਹੂੰ। ਹਾਂਜੀ।
ਕਹਿੰਦਾ ਵੀ ਉੱਥੇ ਕਨੈਕਟਰ ਕਹਿੰਦਾ ਮੈਂ ਤੇਰਾ ਹੁਣ ਵਿਆਹ ਕਰਾ ਦੇਣਾ,
ਹੂੰ।
ਕੁੜੀ ਵਕੀਲ ਲੱਗੀ ਹੋਈ ਆ ਤੇ ਕੁੜੀ ਦੀ ਜ਼ਮੀਨ ਵੀ ਹੈਗੀ ਆ, ਕੁੜੀ ਕੋਲੇ ਘਰ ਵੀ ਹੈਗਾ, ਤੈਂ ਉੱਥੇ ਰਹਿਣਾ, ਗੱਡੀਆਂ ਛੱਡੀਆਂ ਵੀ ਨੇ, ਸਭ ਕੁਝ ਹੈਗਾ ਉਹਦੇ ਕੋਲੇ, ਤੈਂ ਕੋਈ ਕੰਮ ਨਹੀਂ ਕਰਨਾ। ਮੈਂ ਉਹਨੂੰ ਉਲਟਾ ਐ ਕਹਿਤਾ, ਮੈਂ ਕਿਹਾ ਬਾਬਾ ਜੀ ਤੁਸੀਂ ਤਾਂ ਲੋਕਾਂ ਦੀ ਗਤਿਆ ਕਰਦੇ ਫਿਰਦੇ ਹੋ, ਚੌਂਕੀ ਕੌਣ ਲਾਊ, ਸਮਾਜ ਨੂੰ ਕੌਣ ਤਾਰੂ?
ਹੂੰ।
ਕਹਿੰਦਾ ਸਮਾਜ ਆਪੇ ਨਿੱਤਰਦਾ ਰਹੂਗਾ, ਮੈਂ ਕੀ ਲੈਣਾ, ਮੈਂ ਤਾਂ ਆਪ ਨਿੱਤਰ ਜੂ।
ਹੂੰ।
ਆਹ ਤਾਂ ਹਾਲ ਆ ਸਾਡੇ ਬਾਬਿਆਂ ਦਾ।
ਬਿਲਕੁਲ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।